ਸੁਣੋ, ਸ਼ਹਿਰ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸ਼ਹਿਰ ਵਿੱਚ ਹਵਾਈ ਹਮਲੇ ਦੀ ਚੇਤਾਵਨੀ ਦਿੱਤੀ ਗਈ ਹੈ। ਇਸ ਲਈ ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਆਪਣੇ ਘਰਾਂ ਤੋਂ ਬਾਹਰ ਨਾ ਨਿਕਲਿਆ ਜਾਵੇ ਅਤੇ ਅਲਾਰਮ ਵੱਜਣ ਤੇ ਕਿਸੇ ਸੁਰੱਖਿਅਤ ਜਗ੍ਹਾ ਤੇ ਰੁਕਿਆ ਜਾਵੇ। ਸੁਣੋ, ਸ਼ਹਿਰ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸ਼ਹਿਰ ਵਿੱਚ ਹਵਾਈ ਹਮਲੇ ਦੀ ਚੇਤਾਵਨੀ ਦਿੱਤੀ ਗਈ ਹੈ। ਇਸ ਲਈ ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਆਪਣੇ ਘਰਾਂ ਤੋਂ ਬਾਹਰ ਨਾ ਨਿਕਲਿਆ ਜਾਵੇ ਅਤੇ ਅਲਾਰਮ ਵੱਜਣ ਤੇ ਕਿਸੇ ਸੁਰੱਖਿਅਤ ਜਗ੍ਹਾ ਤੇ ਰੁਕਿਆ ਜਾਵੇ। ਵੱਲੋਂ ਡਿਪਟੀ ਕਮਿਸ਼ਨਰ ਫਰੀਦਕੋਟ।
ਬੰਦ ਦਾ ਸਾਰਨ ਫਰੀਦਕੋਟ ਵੀ ਵੱਜ ਗਿਆ ਸਾਰੇ ਸ਼ਹਿਰ ਦੇ ਵਿੱਚ। ਉਹ ਕਹਿੰਦੇ ਬੰਦ ਕਰੋ ਸ਼ਹਿਰ। ਆਹ ਗਰਗ ਫਲੈਕਸ ਦੇ ਉੱਤੇ ਬੰਦ ਦਾ ਸਾਰਨ ਲਾਤਾ, ਸਾਰਾ ਸ਼ਹਿਰ ਬੰਦ ਹੋਣ ਲੱਗਿਆ। ਫਰੀਦਕੋਟ ਵੀ, ਬਠਿੰਡਾ ਸਵੇਰ ਦਾ ਬੰਦ ਆ, ਫਿਰੋਜ਼ਪੁਰ ਸਵੇਰ ਦਾ ਬੰਦ ਆ, ਹੁਣ ਫਰੀਦਕੋਟ ਤੋਂ ਵੀ ਸਾਰਨ ਆ ਗਿਆ। ਕਹਿੰਦੇ ਮਾਰਕੀਟ ਬੰਦ ਕਰੋ, ਘਰੋਂ ਘਰੇ ਜਾਓ। ਮਿਹਰਬਾਨੀ।